ਪਾਣ ਦਿੱਤੀ ਗਈ ਹੈ ਇਸ ਸ਼ਹਾਦਤ ਦੀ। ਇਸ ਸੰਘਰਸ਼ ਦੇ ਵਿੱਚ ਸਾਡੇ ਅਨੇਕਾਂ ਹੀ ਕਿਸਾਨ ਭਰਾ ਦਿੱਲੀ ਦੇ ਵਿੱਚ।
ਬਣਾ ਕੇ ਰਹਾਂਗੇ, ਬਣਾ ਕੇ ਰਹਾਂਗੇ, ਬਣਾ ਕੇ ਰਹਾਂਗੇ। C2 plus 50% ਨਾਲ ਫਸਲਾਂ ਦੇ ਭਾਅ ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ। C2 plus 50% ਦੇ ਨਾਲ ਫਸਲਾਂ ਦੇ ਭਾਅ ਲੈ ਕੇ ਰਹਾਂਗੇ।
ਹਾਂਜੀ ਪ੍ਰਧਾਨ ਜੀ, ਇਹ ਧਰਨਾ ਲਾਇਆ, ਕਿਸ ਸੰਬੰਧ ਚ ਲਾਇਆ ਜੀ?
ਹਾਂਜੀ, ਮੈਂ ਰਿਸ਼ਪਾਲ ਸਿੰਘ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ੋਨ ਮੱਲਾਂ ਵਾਲੇ ਤੋਂ ਪ੍ਰਧਾਨ ਔਰ ਰਣਜੀਤ ਸਿੰਘ ਜੀ ਜ਼ਿਲ੍ਹਾ ਖਜ਼ਾਨਚੀ। ਅਸੀਂ ਪਿਛਲੇ ਸਮੇਂ ਦਿੱਲੀ ਦੇ ਵਿੱਚ 13 ਮਹੀਨੇ ਅੰਦੋਲਨ ਲੜਿਆ ਤੇ ਮੋਦੀ ਸਰਕਾਰ ਨੇ ਸਾਡੀਆਂ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਜਿਹੜੀਆਂ ਨੇ ਉਹ ਮੀਟਿੰਗਾਂ ਦੌਰਾਨ ਮੰਨੀਆਂ ਵੀ ਤੁਹਾਡੀਆਂ ਮੰਗਾਂ ਜਾਇਜ਼ ਨੇ, ਇਹ ਮੰਗਾਂ ਤੁਹਾਡੀਆਂ ਲਾਗੂ ਕਰਾਂਗੇ। ਜਦੋਂ ਅਸੀਂ ਧਰਨਾ ਮੁਲਤਵੀ ਕੀਤਾ, ਪਰ ਮੋਦੀ ਸਰਕਾਰ ਥੁੱਕ ਕੇ ਚੱਟ ਗਈ, ਉਹਨੇ ਸਾਡੀਆਂ ਮੰਗਾਂ ਜਿਹੜੀਆਂ ਉਹ ਲਾਗੂ ਨਹੀਂ ਕੀਤੀਆਂ। ਸੋ ਦੁਬਾਰਾ ਫਿਰ ਪੂਰੇ ਭਾਰਤ ਦੇ ਵਿੱਚੋਂ ਸਾਡੇ ਸੂਝਵਾਨ ਆਗੂ ਸਾਹਿਬਾਨਾਂ ਨੇ ਕਰੀਬ 200 ਜਥੇਬੰਦੀ ਇਕੱਠੀ ਕਰਕੇ ਜਿਹੜਾ ਦਿੱਲੀ ਨੂੰ ਕੂਚ ਕੀਤਾ ਤੇ ਕੇਂਦਰ ਦੀ ਨਲਾਇਕ ਸਰਕਾਰ ਨੇ ਹਰਿਆਣੇ ਦੇ ਬਾਰਡਰਾਂ ਦੇ ਉੱਤੇ ਵੱਡੀ ਬੈਰੀਕੇਡਿੰਗ ਕਰਕੇ ਜਿਹੜੇ ਪੱਥਰ ਲਾ ਕੇ, ਕਿੱਲ ਲਾ ਕੇ, ਤਾਰਾਂ ਲਾ ਕੇ ਸਾਡੇ ਕਿਸਾਨਾਂ ਮਜ਼ਦੂਰਾਂ ਨੂੰ ਰੋਕ ਕੇ ਬਹੁਤ ਵੱਡੇ ਪੱਧਰ ਤੇ ਲਾਠੀ ਚਾਰਜ, ਟੀਅਰ ਗੈਸ ਦੇ ਗੋਲੇ, ਅਥਰੂ ਗੈਸ, ਸਿੱਧੀਆਂ ਗੋਲੀਆਂ ਮਾਰ ਕੇ ਸਾਡਾ ਸ਼ੁਭਕਰਨ ਸ਼ਹੀਦ ਕੀਤਾ ਤੇ ਸਾਡੇ 5-600 ਕਿਸਾਨ ਜਿਹੜਾ ਦੁਬਾਰਾ ਫੇਰ ਫੱਟੜ ਕੀਤਾ। ਸਾਡੀਆਂ ਬਿਲਕੁਲ ਜਾਇਜ਼ ਮੰਗਾਂ ਨੇ, ਜਿਨ੍ਹਾਂ ਨੂੰ ਲਾਗੂ ਕਰਵਾਉਣ ਵਾਸਤੇ ਸਾਡੇ ਸੀਨੀਅਰ ਆਗੂ ਸਰਦਾਰ jagjit singh dallewal ਅੱਜ 34 ਦਿਨ ਤੋਂ ਭੁੱਖ ਹੜਤਾਲ ਤੇ ਨੇ ਔਰ ਸ਼ੰਭੂ ਮੋਰਚੇ ਤੋਂ ਜਿਹੜਾ KMM ਦੇ ਜਥੇ ਜਿਹੜੇ ਅਸੀਂ ਪੈਦਲ ਦਿੱਲੀ ਨੂੰ ਤੋਰ ਰਹੇ ਸਾਂ, ਉਹ ਵੀ ਮੋਦੀ ਸਰਕਾਰ ਨੇ ਉਹਨਾਂ ਨੂੰ ਵੀ ਅੱਗੋਂ ਜਿਹੜੀਆਂ ਸਿੱਧੀਆਂ ਗੋਲੀਆਂ, ਅਥਰੂ ਗੈਸ ਦੇ ਗੋਲੇ ਸੁੱਟ ਕੇ ਬਹੁਤ ਵੱਡੇ ਪੱਧਰ ਤੇ ਫੱਟੜ ਕੀਤਾ। ਅਸੀਂ ਆਪਣੀਆਂ 13 ਮੰਗਾਂ, ਜਾਇਜ਼ ਮੰਗਾਂ ਜਿਹੜੀਆਂ ਨੇ ਸਾਡੀਆਂ ਕਿਸਾਨਾਂ ਮਜ਼ਦੂਰਾਂ ਦੀਆਂ, ਪੂਰੇ ਦੇਸ਼ ਦਾ ਭਲਾ ਕਰਨ ਵਾਲੀਆਂ, ਉਹਨਾਂ ਮੰਗਾਂ ਨੂੰ ਲਾਗੂ ਕਰਵਾਉਣ ਵਾਸਤੇ ਅੱਜ ਜਿਹੜਾ ਅਸੀਂ 30 ਦਸੰਬਰ ਨੂੰ punjab bandh ਦਾ ਸੱਦਾ ਸੀ, ਉਹਨੂੰ ਅਸੀਂ ਸਫਲ ਬਣਾ ਕੇ ਪੂਰੇ ਪੰਜਾਬ ਨੂੰ ਬੰਦ ਕਰਕੇ ਬੈਠੇ ਹਾਂ ਕਿ ਮੋਦੀ ਸਰਕਾਰ ਦੀਆਂ ਜਿਹੜੀਆਂ ਚੀਕਾਂ ਕਢਾ ਰਹੇ ਆ ਔਰ ਪੰਜਾਬ ਸਰਕਾਰ ਜਿਹੜੀ ਉਹਦੀ ਹਾਂ ਪੱਖੀ ਹਮਾਇਤ ਦੇ ਰਹੀ ਆ, ਉਹਦੀਆਂ ਵੀ ਚੀਕਾਂ ਕਢਾ ਰਹੇ ਆ। ਪੂਰੇ ਪੰਜਾਬ ਦੇ ਵਿੱਚ ਅੱਜ ਚੱਕਾ ਜਾਮ ਹੈ, ਪੂਰਾ ਪੰਜਾਬ ਬੰਦ ਹੈ, ਜਿਹਦੇ ਵਿੱਚ ਕਿਸਾਨਾਂ ਦਾ, ਮਜ਼ਦੂਰਾਂ ਦਾ, ਦੁਕਾਨਦਾਰ ਵੀਰਾਂ ਦਾ, ਵਪਾਰ ਮੰਡਲ ਦਾ, ਹਰ ਇੱਕ ਵਰਗ ਦਾ, ਇੱਥੋਂ ਤੱਕ ਕਿ ਡਾਕਟਰ ਭਾਈਚਾਰੇ ਦਾ ਵੀ, ਪੱਤਰਕਾਰ ਵੀਰਾਂ ਦਾ ਬਹੁਤ ਵੱਡਾ ਸਹਿਯੋਗ ਹੈ। ਹਰ ਵਰਗ ਨੇ ਸਹਿਯੋਗ ਦੇ ਕੇ ਜਿਹੜਾ ਪੂਰਾ ਪੰਜਾਬ ਬੰਦ ਕੀਤਾ। ਉਸੇ ਦੇ ਤਹਿਤ ਅਸੀਂ ਮੱਲਾਂ ਵਾਲਾ ਮਹੂ ਰੋਡ, ਫਿਰੋਜ਼ਪੁਰ ਰੋਡ ਜਿਹੜਾ ਜਾਮ ਕਰਕੇ ਮੱਲਾਂ ਵਾਲੇ ਨੂੰ ਸੰਪੂਰਨ ਤੌਰ ਤੇ ਬੰਦ ਕਰਕੇ ਬੈਠੇ।
ਇਹ ਧਰਨਾ ਕਿੰਨੇ ਵਜੇ ਤੱਕ ਜਾਰੀ ਰਹੂਗਾ ਜੀ?
ਇਹ ਜੀ ਸਵੇਰ ਸਵੇਰੇ ਅਸੀਂ ਸਰਦੀ ਨਹੀਂ ਵੇਖੀ, ਸਾਡੀਆਂ ਸਤਿਕਾਰਯੋਗ ਮਾਵਾਂ, ਬੀਬੀਆਂ, ਬੱਚਿਆਂ ਨੇ ਅਸੀਂ ਸਵੇਰੇ 7 ਵਜੇ ਤੋਂ ਲੈ ਕੇ ਅਸੀਂ ਥਾਂ ਥਾਂ ਤੇ ਜਿੰਨੇ ਸਾਡੇ ਪਲੇਟਫਾਰਮ ਸੀ ਉਹਨਾਂ ਤੇ ਅਸੀਂ ਪੰਜਾਬ ਦਾ ਚੱਕਾ ਜਾਮ ਕੀਤੀ ਬੈਠੇ ਹਾਂ ਔਰ ਸ਼ਾਮਾਂ ਦੇ 4 ਵਜੇ ਤੱਕ ਜਿਹੜਾ ਸਾਡਾ ਇਹ punjab bandh ਦਾ ਦੋਹਾਂ ਫੋਰਮਾਂ ਦਾ ਐਲਾਨ ਹੈ, ਇਹਨੂੰ ਅਸੀਂ ਸ਼ਾਮ ਦੇ 4 ਵਜੇ ਤੱਕ ਬੰਦ ਰੱਖਾਂਗੇ।